ਹਾਂ ਜੀ, ਇਸ ਵਾਰੀ ਕਿਉਂਕਿ ਜੇ ਅਸੀਂ ਬਾਰਿਸ਼ ਦੇਖੀਏ, ਉਹ ਵੀ ਘੱਟ ਹੋਈ ਹੈ। ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੋਈ ਹੈਗੀ, ਪਰ ਇਸ ਵਾਰੀ ਹੁਣ ਜਨਵਰੀ ਦੇ ਮਹੀਨੇ ਵਿੱਚ ਹੁਣ ਤੱਕ ਸਿਰਫ ਛੇ ਪੁਆਇੰਟ ਅੱਠ ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਨਾਲੋਂ ਕਾਫੀ ਘੱਟ ਹੈ। ਸੋ ਉਹ ਵੀ ਇੱਕ ਵੱਡਾ ਰੀਜ਼ਨ ਰਿਹਾ, ਕਿਉਂਕਿ ਜਦੋਂ ਵੀ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੁੰਦੀ ਹੈ, ਉਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ, ਬਾਰਿਸ਼ ਹੁੰਦੀ ਹੈ। ਜਿਵੇਂ ਜਿਵੇਂ ਗਲੋਬਲ ਵਾਰਮਿੰਗ ਹੋ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ, ਉਹਦੇ ਨਾਲ ਜਿਹੜਾ ਵੇਰੀਏਬਿਲਿਟੀ ਬਹੁਤ ਵੱਧ ਰਹੀ ਹੈ, ਐਕਸਟਰੀਮ ਇਵੈਂਟਸ ਵੱਧ ਰਹੀਆਂ ਨੇ। ਸੋ ਇਹ ਵੀ ਇੱਕ ਵੱਡਾ ਰੀਜ਼ਨ ਹੈ ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਇਸ ਵਾਰੀ ਦੇਖਣ ਨੂੰ ਮਿਲੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਚਰਚਾ ਨਿਊਜ਼ ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵਾਰ ਦੇਖਿਆ ਗਿਆ ਕਿ ਮੌਨਸੂਨ ਸੀਜ਼ਨ ਦੇ ਵਿੱਚ ਵੀ ਬਰਸਾਤ ਘੱਟ ਹੋਈ ਹੈ, ਪਰ ਉੱਥੇ ਹੀ ਗੱਲ ਕੀਤੀ ਜਾਵੇ ਠੰਡ ਦੀ ਤਾਂ ਇਸ ਵਾਰ ਠੰਡ ਵੀ ਜਿਹੜੀ ਹੈ ਉਹ ਘੱਟ ਦੇਖਣ ਨੂੰ ਮਿਲੀ ਹੈ। ਉਸ ਨੂੰ ਲੈ ਕੇ ਹੁਣ ਅਸੀਂ ਮੌਸਮ ਵਿਭਾਗ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਗੱਲ ਗ- ਗੱਲਬਾਤ ਕਰਾਂਗੇ ਪਵਨੀਤ ਕੌਰ ਕਿੰਗਰਾ ਦੇ ਨਾਲ ਤੇ ਜਾਣਾਂਗੇ ਕਿ ਅਸਲ ਕਾਰਨ ਕੀ ਹੈ। ਸੋ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਸ ਵਾਰ ਇਹ ਦੇਖਿਆ ਗਿਆ ਹੈ ਕਿ ਠੰਡ ਜਿਹੜੀ ਹੈ ਬਹੁਤ ਘੱਟ ਪਈ ਹੈ ਪਿਛਲੇ ਸਾਲ ਦੇ ਅਗਰ ਕੰਪੈਰੀਟਿਵ ਦੇਖਿਆ ਜਾਵੇ, ਅਸਲ ਕਾਰਨ ਕੀ ਹੈ?
ਹਾਂ ਜੀ, ਇਸ ਵਾਰੀ ਕਿਉਂਕਿ ਜੇ ਅਸੀਂ ਬਾਰਿਸ਼ ਦੇਖੀਏ, ਉਹ ਵੀ ਘੱਟ ਹੋਈ ਹੈ। ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੋਈ ਹੈਗੀ। ਸੋ ਉਹ ਵੀ ਇੱਕ ਵੱਡਾ ਰੀਜ਼ਨ ਰਿਹਾ, ਕਿਉਂਕਿ ਜਦੋਂ ਵੀ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੁੰਦੀ ਹੈ, ਉਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ, ਬਾਰਿਸ਼ ਹੁੰਦੀ ਆ, ਤਾਂ ਉਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ। ਪਰ ਇਸ ਵਾਰੀ ਹੁਣ ਜਨਵਰੀ ਦੇ ਮਹੀਨੇ ਵਿੱਚ ਹੁਣ ਤੱਕ ਸਿਰਫ ਛੇ ਪੁਆਇੰਟ ਅੱਠ ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਨਾਲੋਂ ਕਾਫੀ ਘੱਟ ਹੈ, ਕਿਉਂਕਿ ਨਾਰਮਲ ਬਾਰਿਸ਼ ਜਨਵਰੀ ਮਹੀਨੇ ਦੀ ਅਠਾਈ ਪੁਆਇੰਟ ਤਿੰਨ ਮਿਲੀਮੀਟਰ ਹੈ। ਸੋ ਇਹ ਇੱਕ ਵੱਡਾ ਰੀਜ਼ਨ ਰਿਹਾ। ਔਰ ਅਦਰਵਾਈਜ਼ ਵੀ ਅਸੀਂ ਦੇਖੀਏ ਤਾਂ ਕਿਉਂਕਿ ਜਿਵੇਂ ਜਿਵੇਂ ਗਲੋਬਲ ਵਾਰਮਿੰਗ ਹੋ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ, ਉਹਦੇ ਨਾਲ ਜਿਹੜਾ ਵੇਰੀਏਬਿਲਿਟੀ ਬਹੁਤ ਵੱਧ ਰਹੀ ਹੈ, ਐਕਸਟਰੀਮ ਇਵੈਂਟਸ ਵੱਧ ਰਹੀਆਂ ਨੇ। ਸੋ ਇਹ ਵੀ ਇੱਕ ਵੱਡਾ ਰੀਜ਼ਨ ਹੈ ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਇਸ ਵਾਰੀ ਦੇਖਣ ਨੂੰ ਮਿਲੀਆਂ ਨੇ। ਪਰ ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਨੀਅਰ ਨਾਰਮਲ ਹੀ ਚੱਲ ਰਹੇ ਨੇ, ਕਿਉਂਕਿ ਅੱਜ ਕੱਲ੍ਹ ਬੜੀਆਂ ਕਲੀਅਰ ਸਕਾਈ ਕੰਡੀਸ਼ਨਸ ਨੇ। ਸੋ ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਹੈ, but night time temperature normal ਤੋਂ ਜ਼ਰੂਰ ਨੀਚੇ ਚੱਲ ਰਿਹਾ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇੱਕੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਅੱਜ ਦਾ ਜੋ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅਸੀਂ ਨੀਅਰ ਨਾਰਮਲ ਕਹਿ ਸਕਦੇ ਹਾਂ, ਕਿਉਂਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ ਔਰ ਡੇ ਟਾਈਮ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਹੈ।
ਅੱਛਾ, ਦੀ ਗੱਲ ਕੀਤੀ ਜਾਵੇ ਤਾਂ ਆਖਰੀ ਵਾਰ ਇਹ ਟੈਂਪਰੇਚਰ ਕਦੋਂ ਦੇਖਣ ਨੂੰ ਮਿਲਿਆ ਸੀ? ਕਿੰਨੇ ਸਾਲਾਂ ਬਾਅਦ ਟੈਂਪਰੇਚਰ ਇੱਦਾਂ ਦਾ ਦੇਖਣ ਨੂੰ ਮਿਲ ਰਿਹਾ?
ਜੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕੰਡੀਸ਼ਨਸ ਬੜੀਆਂ ਵੇਰੀਏਬਲ ਅੱਜ ਕੱਲ੍ਹ ਅਸੀਂ ਓਬਜ਼ਰਵ ਕਰ ਰਹੇ ਹਾਂ। ਜਿਵੇਂ ਅੱਜ ਦਾ ਜਿਹੜਾ ਨਾਈਟ ਟਾਈਮ ਟੈਂਪਰੇਚਰ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਕੁਝ ਸਾਲ ਪਹਿਲਾਂ ਤਿੰਨ ਡਿਗਰੀ ਸੈਂਟੀਗ੍ਰੇਡ ਵੀ ਰਿਕਾਰਡ ਕੀਤਾ ਗਿਆ ਸੀਗਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਔਰ ਇਸੇ ਤਰ੍ਹਾਂ ਗਿਆਰਾਂ ਡਿਗਰੀ ਸੈਂਟੀਗ੍ਰੇਡ ਤੱਕ ਵੀ ਰਿਕਾਰਡ ਕੀਤਾ ਗਿਆ। ਸੋ ਜੇ ਅਸੀਂ ਪਿਛਲੇ ਦਸ ਕੁ ਸਾਲਾਂ ਦਾ ਡੇਟਾ ਦੇਖੀਏ ਤਾਂ ਉਹਦੇ ਵਿੱਚ ਅਠਾਈ ਜਨਵਰੀ ਦਾ ਜਿਹੜਾ ਮਿਨੀਮਮ ਟੈਂਪਰੇਚਰ ਆ ਤਿੰਨ ਤੋਂ ਗਿਆਰਾਂ ਡਿਗਰੀ ਦੇ ਵਿੱਚ ਰਿਹਾ।
ਸੋ ਇਹ ਵਾਲਾ ਜਿਹੜਾ ਨੀਅਰ ਨਾਰਮਲ ਅਸੀਂ ਕਹਿ ਸਕਦੇ ਹਾਂ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ।
ਤੇ ਇਸ ਵਾਰੀ ਇਹ ਵੀ ਦੇਖਿਆ ਗਿਆ ਕਿ ਸੁੱਕੀ ਠੰਡ ਜਿਹੜੀ ਆ ਉਹ ਦੇਖਣ ਨੂੰ ਮਿਲੀ ਸੀਗੀ, ਤੇ ਉਹਦਾ ਲੋਕਾਂ ਦੀ ਹੈਲਥ 'ਤੇ ਕਿੱਦਾਂ ਕਿੱਦਾਂ ਪ੍ਰਭਾਵ ਪਿਆ ਸਕਦਾ?
ਜੀ, ਕਿਉਂਕਿ ਇਸ ਵਾਰੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਬਾਰਿਸ਼ ਨਹੀਂ ਹੋਈ ਹੈਗੀ, ਨਾਰਮਲ ਤੋਂ ਕਾਫੀ ਘੱਟ ਹੋਈ ਹੈ, ਸੋ ਉਹਦੇ ਕਰਕੇ ਜਿਹੜੀਆਂ ਡਰਾਈ ਕੰਡੀਸ਼ਨਸ ਬਣੀਆਂ ਰਹੀਆਂ ਨੇ, ਸੋ ਉਹਦਾ ਬੜਾ ਹੈਲਥ ਇੰਪੈਕਟਸ ਲੋਕਾਂ 'ਤੇ ਹੁੰਦੇ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਸਾਨੂੰ ਜ਼ਰੂਰ ਇਸ ਵਾਰੀ ਦੇਖਣ ਨੂੰ ਮਿਲੀਆਂ ਨੇ।
ਜੀ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਫਸਲਾਂ 'ਤੇ ਇਹ ਜਿਹੜਾ ਟੈਂਪਰੇਚਰ ਵੱਧਦਾ ਉਸ ਨੂੰ ਲੈ ਕੇ ਕੋਈ ਪ੍ਰਭਾਵ ਪੈ ਸਕਦਾ ਜਾਂ ਕਿਵੇਂ?
ਜੀ, ਟੈਂਪਰੇਚਰ ਅਸੀਂ ਕੋਈ ਸਿਗਨੀਫੀਕੈਂਟ ਇਨਕਰੀਜ਼ ਨਹੀਂ ਕਹਿ ਸਕਦੇ ਇਹਨਾਂ ਦਿਨਾਂ ਦੇ ਵਿੱਚ ਜੋ ਟੈਂਪਰੇਚਰ ਚੱਲ ਰਿਹਾ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਨੀਚੇ ਚੱਲ ਰਿਹਾ ਔਰ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ, ਬਟ ਅਸੀਂ ਇਹਨੂੰ ਕੋਈ ਬਹੁਤ ਸਿਗਨੀਫੀਕੈਂਟ ਵੇਰੀਏਸ਼ਨ ਨਹੀਂ ਕਹਿ ਸਕਦੇ। ਸੋ ਨੀਅਰ ਨਾਰਮਲ ਕੰਡੀਸ਼ਨਸ ਜਿਹੜੀਆਂ ਟੈਂਪਰੇਚਰ ਦੀਆਂ ਬਣੀਆਂ ਹੋਈਆਂ ਨੇ ਔਰ ਫਸਲਾਂ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੈ।
ਫਸਲਾਂ ਨੂੰ ਕੋਈ ਨੁਕਸਾਨ ਨਹੀਂ ਹੈ। ਅਗਰ ਗੱਲ ਕੀਤੀ ਜਾਵੇ ਤਾਂ ਕਾਫੀ ਸਮੇਂ ਬਾਅਦ ਇੱਦਾਂ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ ਕਿ ਠੰਡ ਨਹੀਂ ਪੈ ਰਹੀ, ਤੇ ਇਸ ਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹ ਨਹੀਂ ਕਹਿ ਸਕਦੇ ਕਿ ਠੰਡ ਨਹੀਂ ਪੈ ਰਹੀ, ਕਿਉਂਕਿ ਨਾਈਟ ਟਾਈਮ ਜਿਹੜਾ ਕੂਲਿੰਗ ਕਾਫੀ ਹੁੰਦੀ ਹੈ, ਬਟ ਡੇ ਟਾਈਮ ਕਿਉਂਕਿ ਕਲੀਅਰ ਸਕਾਈ ਕੰਡੀਸ਼ਨਸ ਨੇ ਤਾਂ ਕਰਕੇ ਧੁੱਪ ਅੱਛੀ ਹੁੰਦੀ ਹੈ, ਉਹਦੇ ਨਾਲ ਟੈਂਪਰੇਚਰ ਦੇ ਵਿੱਚ ਰਾਈਜ਼ ਹੁੰਦੀ ਹੈ। ਸੋ ਆਮ ਲੋਕਾਂ ਨੂੰ ਇਹੀ ਕਹਿ ਸਕਦੇ ਹਾਂ ਕਿ ਜਿਹੜੀਆਂ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਚੱਲ ਰਹੀਆਂ ਨੇ, ਸੋ ਇਹਦੇ ਵਿੱਚ ਸਾਰਿਆਂ ਨੂੰ ਆਪਣੀ ਸਿਹਤ ਦਾ ਬੜਾ ਧਿਆਨ ਰੱਖਣਾ ਚਾਹੀਦਾ, ਇਹਦੇ 'ਚ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ ਔਰ ਹੈਲਦੀ ਡਾਈਟ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦਾ ਸਿਹਤ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਤੇ ਬਰਸਾਤ ਦੇ ਕੋਈ ਚਾਂਸਿਸ ਹੈਗੇ ਆ ਆਉਣ ਵਾਲੇ ਦਿਨਾਂ ਦੇ ਵਿੱਚ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੈਵੀ ਰੇਨ ਦੇ ਚਾਂਸਸ ਤਾਂ ਨਹੀਂ ਹੈਗੇ, ਪਰ ਇਕੱਤੀ ਜਨਵਰੀ ਜਾਂ ਇੱਕ ਫੈਬਰੂਅਰੀ ਦੇ ਆਸ-ਪਾਸ ਜਿਹੜਾ ਹਲਕੀ ਬਾਰਿਸ਼ ਜਾਂ ਬੂੰਦਾਬਾਂਦੀ ਕਿਤੇ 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 ਹੋ ਸਕਦੀ ਹੈ, ਪਰ ਹੈਵੀ ਰੇਨ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਜਿੱਦਾਂ ਕਿ ਹਜੇ ਗੱਲਬਾਤ ਕੀਤੀ ਤੇ ਸਾਨੂੰ ਹਜੇ ਵੈਦਰ ਨੂੰ ਲੈ ਕੇ ਜਿਹੜੀ ਅਪਡੇਟ ਮਿਲੀ ਹੈ ਕਿ ਜਿਹੜਾ ਮੌਸਮ ਹੈ ਉਹ ਬਿਲਕੁਲ ਨਾਰਮਲ ਹੈ ਤੇ ਇੱਦਾਂ ਹੀ ਮੌਸਮ ਰਹਿਣ ਵਾਲਾ ਹੈ, ਪਰ ਕਿਤੇ ਨਾ ਕਿਤੇ ਥਰਟੀ ਫਸਟ ਜਾਂ ਫਿਰ ਫਸਟ ਫੈਬ ਨੂੰ ਜਿਹੜੀ ਬਰਸਾਤ ਹੈ ਉਸ ਦੀ ਚਾਂਸਿਸ ਦੇਖਣ ਨੂੰ ਮਿਲਣਗੇ। ਤੇ ਇੱਦਾਂ ਦੀ ਹੋਰ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।